ਪੰਜ ਬੈਟਰੀ ਵਾਲੇ ਰਿਕਸ਼ੇ ਨਾਲ ਅਸੀਂ ਦੇ ਰਹੇ ਹਾਂ ਜੀ ਇੱਕ ਵਾਸ਼ਿੰਗ ਮਸ਼ੀਨ, ਨਾਲ ਚਾਰ ਗਿਫਟ ਹੋਰ ਦੇ ਰਹੇ ਹਾਂ।
ਜੀ।
ਚਾਰ ਬੈਟਰੀ ਵਾਲੇ ਨਾਲ ਦੇ ਰਹੇ ਹਾਂ ਇੱਕ LCD, ਨਾਲ ਚਾਰ ਗਿਫਟ ਹੋਰ ਦੇ ਰਹੇ ਹਾਂ।
ਫਾਈਨਾਂਸ ਦੀ ਕੋਈ ਸੁਵਿਧਾ ਹੈ?
ਬਿਲਕੁਲ ਹੈਗੀ, ਸਾਡੇ ਕੋਲ ਪ੍ਰਾਈਵੇਟ ਫਾਈਨਾਂਸ ਵੀ ਹੈਗਾ, ਸਰਕਾਰੀ ਫਾਈਨਾਂਸ ਵੀ ਹੈਗਾ, ਬਹੁਤ ਘੱਟ ਵਿਆਜ ਦਰ ਤੇ ਮਿਲ ਜਾਏਗਾ।
ਜੀ, ਤੇ ਫਾਈਨਾਂਸ ਜਿਹੜਾ ਹੈਗਾ, ਮਤਲਬ ਕਿੰਨੇ ਕੁ ਆਪਾਂ ਨੂੰ ਐਡਵਾਂਸ ਦੇਣਾ ਪੈ ਸਕਦਾ ਹੈਗਾ?
ਸਾਡੇ ਕੋਲੋਂ 20,000 ਤੋਂ ਸਕੀਮ ਸ਼ੁਰੂ ਹੋ ਜਾਂਦੀ ਹੈ।
ਓਕੇ,
ਡਾਊਨ ਪੇਮੈਂਟ 20,000 ਦੇ ਕੇ ਬੰਦਾ ਗੱਡੀ ਲੈ ਕੇ ਜਾ ਸਕਦਾ।
ਗੱਡੀ ਲੈ ਕੇ ਜਾ ਸਕਦਾ
ਸਰਕਾਰੀ ਲੋਨ ਦੀ ਸੁਵਿਧਾ ਵੀ ਹੈਗੀ ਹੈ।
ਜੀ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਆਪਾਂ ਪਹੁੰਚ ਚੁੱਕੇ ਹਾਂ Zirakpur ਵਿੱਚ GRD Motors ਦੇ ਸ਼ੋਰੂਮ ਵਿੱਚ। ਇੱਥੇ ਆਪਾਂ ਦੇਖ ਸਕਦੇ ਹਾਂ E-Rickshaw, ਬਾਹਰ ਜਿਹੜੇ E-Rickshaw ਖੜਾਏ ਹੋਇਆ Zirakpur. ਮੈਂ ਤੁਹਾਨੂੰ ਇੱਕ ਵਾਰ ਲੋਕੇਸ਼ਨ ਦੱਸ ਦਿਆਂ ਇਹ ਸ਼ੋਰੂਮ ਕਿੱਥੇ ਹੈਗਾ। ਆਪਾਂ ਇੱਧਰ Zirakpur ਦਾ ਜਿਹੜਾ ਓਵਰਬ੍ਰਿਜ ਦੇਖ ਸਕਦੇ ਹਾਂ, ਇੱਥੇ ਬੱਸ ਸਟੈਂਡ ਹੈ Zirakpur ਦਾ। ਜਦੋਂ ਇਹ ਚੰਡੀਗੜ੍ਹ ਤੋਂ ਆਉਂਦੇ ਆ ਆਪਾਂ ਤਾਂ ਪਹਿਲਾਂ ਹੀ ਇਹ ਸ਼ੋਰੂਮ Zirakpur ਪਹੁੰਚਣ ਤੋਂ ਪਹਿਲਾਂ ਜਿੱਥੋਂ ਓਵਰਬ੍ਰਿਜ ਸ਼ੁਰੂ ਹੁੰਦਾ, ਇਹ ਖੱਬੇ ਹੱਥ ਸ਼ੋਰੂਮ ਤੁਹਾਨੂੰ ਮਿਲੇਗਾ। ਇੱਥੇ ਆਪਾਂ E-Rickshaw ਦੇਖ ਸਕਦੇ ਹਾਂ ਵੱਖ-ਵੱਖ ਮਾਡਲਾਂ ਦੇ ਨਾ। ਇੱਥੇ ਇਹ ਆਪਾਂ ਦੇਖ ਸਕਦੇ ਹਾਂ ਵਿਰਾਟ E-Rickshaw ਅਤੇ ਹੋਰ ਵੀ ਕੰਪਨੀਆਂ ਦੇ ਹੈਗੇ। ਇਹ ਮਿਊਰੀ ਕੰਪਨੀ ਦਾ ਹੈਗਾ ਗੱਡੀ ਹੈ। ਇਹ E-Rickshaw ਮਤਲਬ ਸਵਾਰੀਆਂ ਲੈ ਜਾਣ ਵਾਸਤੇ ਇਹ ਵੱਖ-ਵੱਖ ਬਾਡੀਆਂ ਦੇ ਵਿੱਚ ਆਪਾਂ ਦੇਖ ਸਕਦੇ ਹਾਂ, ਸਭ ਤਰ੍ਹਾਂ ਦੀ ਬਾਡੀ ਇੱਥੇ ਆਪਾਂ ਨੂੰ ਮਿਲ ਸਕਦੀ ਹੈ। ਪਿੱਛੇ ਆਪਾਂ ਦੇਖ ਸਕਦੇ ਹਾਂ loader, ਮਤਲਬ ਭਾਰ ਦੀ ਢੋਆ ਢੁਆਈ, ਕੋਈ ਵੀ ਸਮਾਨ ਜਿਹੜਾ ਹੈਗਾ ਇੱਧਰ ਉੱਧਰ ਆਪਾਂ ਲੈ ਕੇ ਜਾਣਾ ਹੁੰਦਾ, ਇਹ loader ਹੈ ਨੇ। ਇਹ GRD Motors Zirakpur ਦੇ ਵਿੱਚ ਇਹ ਗੱਡੀਆਂ ਆਪਾਂ ਦੇਖ ਸਕਦੇ ਹਾਂ। ਆਪਾਂ ਚੱਲਦੇ ਹਾਂ ਅੰਦਰ, ਸਾਰੀ ਗੱਲਬਾਤ ਜਾਣਾਂਗੇ। ਇੱਥੇ ਇੱਕ ਸਕੀਮ ਹੈ, ਸਕੀਮ ਦੇ ਕਰਕੇ ਆਪਾਂ ਵੀਡੀਓ ਜਿਹੜਾ ਹੈਗਾ ਤੁਹਾਨੂੰ ਦਿਖਾ ਰਹੇ ਹਾਂ। ਵੀਡੀਓ ਦੇ ਰਾਹੀਂ ਆਪਾਂ ਸਕੀਮ ਦੇ ਬਾਰੇ ਜਾਣਨਾ। ਪਿੱਛੇ ਆਪਾਂ ਦੇਖ ਸਕਦੇ ਹਾਂ ਗੱਡੀਆਂ ਜਿਹੜੀਆਂ ਹੋਰ ਵੀ ਸ਼ੋਰੂਮ ਦੇ ਅੰਦਰ। ਸਾਰੀ ਜਾਣਕਾਰੀ ਲਵਾਂਗੇ ਕਿਹੜੀ ਗੱਡੀ ਦੇ ਵਿੱਚ ਕਿੰਨੀ ਬੈਟਰੀ ਲੱਗਦੀ ਹੈ। ਇਹ ਪਾਈਪਾਂ ਵਾਲੀ ਲੋਹੇ ਦੀ ਬਾਡੀ ਜਿਹੜੀ ਹੈਗੀ ਹੈ, ਲੋਹੇ ਦੇ ਪਾਈਪਾਂ ਦੀ ਬਾਡੀ ਹੈ। ਇਹ ਸਟੀਲ ਦੀ ਬਾਡੀ ਵਿੱਚ ਆਪਾਂ ਗੱਡੀ ਦੇਖ ਸਕਦੇ ਹਾਂ। ਪਿੱਛੇ ਹੋਰ ਵੀ ਸ਼ੋਰੂਮ ਦੇ ਵਿੱਚ ਬਹੁਤ ਸਾਰੀਆਂ ਗੱਡੀਆਂ ਨੇ। ਆਪਾਂ ਸਾਰੀ ਜਿਹੜੀ ਹੈ ਇਨਫੋਰਮੇਸ਼ਨ, ਸਾਰੀ ਜਾਣਕਾਰੀ ਅਤੇ ਸਕੀਮ, ਗਿਫਟ ਜਿੰਨਾ ਕੁਝ ਵੀ ਮਿਲਦਾ ਹੈ ਉਹ ਆਪਾਂ ਸਾਰੀ ਜਾਣਕਾਰੀ ਪ੍ਰਾਪਤ ਕਰਦੇ ਹਾਂ ਸ਼ੋਰੂਮ ਦੇ ਓਨਰਾਂ ਕੋਲ। ਹਾਂਜੀ ਦੋਸਤੋ, ਹੁਣ ਆਪਾਂ ਮਿਲਦੇ ਹਾਂ GRD Motors showroom ਦੇ ਓਨਰਾਂ ਨਾਲ, ਗੱਲਬਾਤ ਕਰਦੇ ਹਾਂ, E-Rickshaw ਔਰ loader ਬਾਰੇ ਜਾਣਕਾਰੀ ਦਿੰਦੇ ਹਾਂ, ਕਿਹੜੀਆਂ ਸਕੀਮਾਂ ਨੇ ਜਿਹੜੀਆਂ ਨਾਲ ਆਪਾਂ ਨੂੰ E-Rickshaw ਬੜੀ ਆਸਾਨੀ ਨਾਲ ਆਪਾਂ ਖਰੀਦ ਸਕਦੇ ਹਾਂ, ਕਿਹੜੇ ਗਿਫਟ ਦਿੱਤੇ ਜਾ ਰਹੇ ਨੇ, ਹੋਰ ਸਾਰੀ ਜਾਣਕਾਰੀ ਜਿਹੜੀ ਹੈ ਆਪਾਂ ਪ੍ਰਾਪਤ ਕਰਦੇ ਹਾਂ ਸ਼ੋਰੂਮ ਦੇ ਓਨਰਾਂ ਨਾਲ। ਆਪਣੇ ਨਾਲ ਪਰਮਪ੍ਰੀਤ ਜੀ ਨੇ। ਆਇਓ ਜੀ ਪਰਮਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਰਮਪ੍ਰੀਤ ਜੀ, ਤੁਹਾਡਾ ਸ਼ੋਰੂਮ ਹੈ GRD Motors Zirakpur ਦੇ ਵਿੱਚ, ਅੱਜ ਅਸੀਂ ਤੁਹਾਡੇ ਕੋਲੇ ਆਏ ਹਾਂ।
ਹਾਂਜੀ,
ਤੇ ਪਹਿਲਾਂ ਤਾਂ ਸਕੀਮ ਬਾਰੇ ਦੱਸੋ ਸਾਡੇ ਗਾਹਕਾਂ ਨੂੰ।
ਅੱਜ ਕੱਲ ਜਿਹੜੀ ਨਵੀਂ ਸਕੀਮ ਅਸੀਂ ਲਾਂਚ ਕੀਤੀ ਹੈ, E-Rickshaw, ਪੰਜ ਬੈਟਰੀ ਵਾਲੇ ਰਿਕਸ਼ੇ ਨਾਲ ਅਸੀਂ ਦੇ ਰਹੇ ਹਾਂ ਪੰਜ ਗਿਫਟ, ਜਿਸ ਕੀ ਵਾਸ਼ਿੰਗ ਮਸ਼ੀਨ ਹੈਗੀ, ਬਾਕੀ ਚਾਰ ਹੋਰ ਗਿਫਟ ਹੈਗੇ ਆ।
ਜੀ, ਇਹ ਵਾਲੇ ਗਿਫਟ ਜੀ।
ਹਾਂਜੀ, ਤੇ ਚਾਰ ਬੈਟਰੀ ਵਾਲੇ ਨਾਲ ਅਸੀਂ ਦੇ ਰਹੇ ਹਾਂ ਚਾਰ ਗਿਫਟ।
ਓਕੇ, ਚਾਰ ਬੈਟਰੀ ਵਾਲੇ ਨਾਲ ਚਾਰ ਗਿਫਟ, ਪੰਜ ਬੈਟਰੀ ਵਾਲੇ ਨਾਲ ਪੰਜ ਗਿਫਟ। ਮੇਰਾ ਮਤਲਬ ਹੈ ਘਰ ਭਰ ਸਕਦਾ ਹੈਗਾ।
ਘਰੇ ਵਿੱਚ ਕੋਈ ਘਰ 'ਚ ਕੋਈ ਕਮੀ ਤਾਂ ਨਹੀਂ ਰਹੇਗੀ?
ਨਹੀਂ, ਬਿਲਕੁਲ ਸਾਰੇ ਘਰ ਦਾ ਯੂਜ਼ ਦਾ ਸਮਾਨ ਹੈਗਾ। ਇੱਕ ਵਾਸ਼ਿੰਗ ਮਸ਼ੀਨ ਮਿਲੇਗੀ, ਬਾਕੀ ਚਾਰ ਗਿਫਟ ਹੋਰ ਮਿਲਣਗੇ ਜਿਹੜੇ ਕਿ ਸਾਰੇ ਘਰ 'ਚ ਯੂਜ਼ ਹੋਣਗੇ।
ਓਕੇ, ਹੁਣ ਗੱਲ ਕਰੀਏ ਗੱਡੀ ਬਾਰੇ, ਜਿਹੜੀ ਤੁਸੀਂ ਪੰਜ ਬੈਟਰੀ ਵਾਲੀ ਗੱਲ ਕਰਦੇ ਹੋ, ਉਹ ਮਤਲਬ ਕਿੰਨੇ ਕਿਲੋਮੀਟਰ ਪੰਜ ਬੈਟਰੀ ਨਾਲ ਇੱਕ ਵਾਰੀ ਚਾਰਜ ਕਰਕੇ?
ਪੰਜ ਬੈਟਰੀ ਵਾਲੀ ਗੱਡੀ ਜਿਹੜੀ ਹੈਗੀ ਆਪਣੀ, ਉਹ ਚੱਲੇਗੀ 150 ਕਿਲੋਮੀਟਰ ਇੱਕ ਵਾਰੀ ਚਾਰਜ ਕਰਨ ਤੇ।
ਜੀ। ਓਕੇ, ਤੇ ਚਾਰਜ ਕਰਨ ਤੇ ਆਪਾਂ ਨੂੰ ਕਿੰਨਾ ਕੁ ਸਮਾਂ ਲੱਗਦਾ ਪੰਜ ਬੈਟਰੀਆਂ ਨੂੰ?
6 ਤੋਂ 8 ਘੰਟੇ ਵਿੱਚ ਪੂਰੀ ਚਾਰਜ ਹੋ ਜਾਂਦੀ ਹੈ, ਪੂਰੀ ਰਾਤ ਚਾਰਜ ਹੁੰਦੀ ਹੈ। ਆਟੋ ਕੱਟ ਚਾਰਜਰ ਹੁੰਦਾ, ਜਿਹਦੇ 'ਚ ਕਿ ਆਟੋਮੈਟਿਕ ਚਾਰਜ ਹੋਣ ਤੋਂ ਬਾਅਦ ਚਾਰਜਰ ਡਿਸਕਨੈਕਟ ਹੋ ਜਾਂਦਾ।
ਓਕੇ ਜੀ। ਪਰਮਪ੍ਰੀਤ ਸਿੰਘ ਜੀ, ਜਿਹੜੀ ਚਾਰ ਬੈਟਰੀ ਹੋ ਗਈ, ਪੰਜ ਬੈਟਰੀ ਵਾਲੀ ਹੋ ਗਈ, ਦੋ ਗੱਡੀਆਂ ਹੋ ਗਈਆਂ, ਇਸ ਤੋਂ ਇਲਾਵਾ ਵੀ ਕੋਈ ਗੱਡੀ ਹੈ ਤੁਹਾਡੇ ਕੋਲ?
ਨਹੀਂ, ਫਿਲਹਾਲ ਇਹੀ ਗੱਡੀ।
ਇਹੀ ਗੱਡੀ ਹੈ। ਤੇ loader ਬਾਰੇ ਕੁਝ ਜਾਣਕਾਰੀ ਦਿਓ।
ਲੋਡਿੰਗ ਵਾਸਤੇ ਆਪਾਂ ਨੂੰ ਜਿਹੜੀ ਹੈ ਅੱਜ ਕੱਲ ਸਾਰੇ ਬੰਦਿਆਂ ਨੂੰ ਚਾਹੀਦਾ ਹੁੰਦਾ ਲੋਡਿੰਗ ਵਾਸਤੇ, ਉਹ 'ਚ ਦੋ ਤਰ੍ਹਾਂ ਦੇ ਡਾਲੇ ਆਉਂਦੇ ਆ। ਇੱਕ 4x5 ਦਾ ਡਾਲਾ ਆਉਂਦਾ, ਇੱਕ 4x6 ਦਾ ਆਉਂਦਾ।
ਜੀ। ਓਕੇ
ਉਹ 'ਚ ਵੀ ਚਾਰ ਬੈਟਰੀ, ਪੰਜ ਬੈਟਰੀ ਦੋਨੋਂ ਮਿਲ ਜਾਏਗੀ।
ਜੀ। ਤੇ ਇੱਕ ਸੁਵਿਧਾ ਸਾਡੇ ਵੀਰਾਂ ਨੂੰ, ਅੱਜ ਕੱਲ ਕੀ ਹੈ ਨਾ, ਪੈਸਾ ਹਰ ਕੋਲ ਇਕੱਠਾ ਨਹੀਂ ਹੁੰਦਾ, ਰੁਜ਼ਗਾਰ ਹੀ ਚੱਲਦਾ, ਫਾਈਨਾਂਸ ਦੀ ਕੋਈ ਸੁਵਿਧਾ ਹੈ?
ਬਿਲਕੁਲ ਹੈਗੀ, ਸਾਡੇ ਕੋਲ ਪ੍ਰਾਈਵੇਟ ਫਾਈਨਾਂਸ ਵੀ ਹੈਗਾ, ਸਰਕਾਰੀ ਫਾਈਨਾਂਸ ਵੀ ਹੈਗਾ, ਬਹੁਤ ਘੱਟ ਵਿਆਜ ਦਰ ਤੇ ਮਿਲ ਜਾਏਗਾ।
ਜੀ। ਤੇ ਫਾਈਨਾਂਸ ਜਿਹੜਾ ਹੈਗਾ, ਮਤਲਬ ਕਿੰਨੇ ਕੁ ਆਪਾਂ ਨੂੰ ਐਡਵਾਂਸ ਦੇਣਾ ਪੈ ਸਕਦਾ ਹੈਗਾ?
ਸਾਡੇ ਕੋਲੋਂ 20,000 ਤੋਂ ਸਕੀਮ ਸ਼ੁਰੂ ਹੋ ਜਾਂਦੀ ਹੈ।
ਓਕੇ,
ਡਾਊਨ ਪੇਮੈਂਟ 20,000 ਦੇ ਕੇ ਬੰਦਾ ਗੱਡੀ ਲੈ ਕੇ ਜਾ ਸਕਦਾ।
ਗੱਡੀ ਲੈ ਕੇ ਜਾ ਸਕਦਾ
ਸਰਕਾਰੀ ਲੋਨ ਦੀ ਸੁਵਿਧਾ ਵੀ ਹੈਗੀ ਹੈ।
ਜੀ। ਇਹ ਕਿੰਨੇ ਕੁ ਕਿਲੋਮੀਟਰ ਤੱਕ ਸੁਵਿਧਾ ਹੈਗੀ ਹੈ ਫਾਈਨਾਂਸ ਦੀ, ਮਤਲਬ ਦੂਰ ਨੇੜੇ ਕਿੱਥੋਂ ਤੱਕ ਆ ਸਕਦਾ ਹੈਗਾ?
30 ਕਿਲੋਮੀਟਰ ਤੱਕ ਅਸੀਂ ਕਰ ਸਕਦੇ ਹਾਂ।
ਜੀ। ਸੋ ਦੋਸਤੋ, Zirakpur ਦੇ ਵਿੱਚ ਸ਼ੋਰੂਮ ਹੈਗਾ। ਜਦੋਂ ਆਪਾਂ ਚੰਡੀਗੜ੍ਹ ਤੋਂ ਆਉਂਦੇ ਆ, Zirakpur ਓਵਰਬ੍ਰਿਜ ਸ਼ੁਰੂ ਹੁੰਦਾ ਹੈ, ਇੱਥੇ ਬਿਲਕੁਲ ਨੇੜੇ ਹੈਗਾ ਇਹ ਸ਼ੋਰੂਮ। Zirakpur ਇੰਟਰ ਕਰਦਿਆਂ ਹੀ ਇਹ ਸ਼ੋਰੂਮ ਤੁਹਾਨੂੰ ਮਿਲ ਜਾਏਗਾ, GRD Motors। ਇੱਥੇ E-Rickshaw ਤੁਹਾਨੂੰ ਮਾਡਲ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ ਹੈਗਾ ਬਾਹਰ ਕਿਹੜੇ ਕਿਹੜੇ ਆਪਣੇ ਕੋਲ ਕੰਪਨੀ ਦੇ ਮਾਡਲ ਹੈਗੇ ਨੇ।
ਆਪਣੇ ਕੋਲ ਮਿਊਰੀ ਹੈਗਾ ਜੀ, ਆਲਫਾਈਨ ਹੈਗਾ, ਬੈਟਰਿਕ ਹੈਗਾ, ਵਿਰਾਟ ਹੈਗਾ।
ਜੀ। ਓਕੇ, ਕਦੇ ਵੀ ਜ਼ਰੂਰਤ ਪੈਂਦੀ ਹੈ ਆਪਾਂ ਨੂੰ, ਵਧੀਆ E-Rickshaw ਕਾਫੀ ਬਾਡੀਆਂ ਦੇ ਵਿੱਚ ਆਪਾਂ ਨੂੰ ਮਿਲ ਜਾਂਦੇ ਨੇ। ਆਪਾਂ ਆਸਾਨ ਕਿਸ਼ਤਾਂ ਤੇ ਬੜੀ ਆਸਾਨੀ ਨਾਲ ਖਰੀਦ ਸਕਦੇ ਹਾਂ। ਸਕੀਮਾਂ ਤੁਹਾਨੂੰ ਦੱਸ ਦਿੱਤੀਆਂ, ਦੁਬਾਰਾ ਫਿਰ ਸਕੀਮਾਂ ਦੱਸ ਦਿਓ, ਔਰ ਗਿਫਟ ਬਾਰੇ ਤੁਸੀਂ ਥੋੜਾ ਜਿਹਾ ਇੱਧਰ ਹੱਥ ਲਾ ਕੇ ਦੱਸੋ ਵੀਰਾਂ ਨੂੰ।
ਪੰਜ ਬੈਟਰੀ ਵਾਲੇ ਰਿਕਸ਼ੇ ਨਾਲ ਅਸੀਂ ਦੇ ਰਹੇ ਹਾਂ ਜੀ ਇੱਕ ਵਾਸ਼ਿੰਗ ਮਸ਼ੀਨ, ਨਾਲ ਚਾਰ ਗਿਫਟ ਹੋਰ ਦੇ ਰਹੇ ਹਾਂ।
ਜੀ।
ਚਾਰ ਬੈਟਰੀ ਵਾਲੇ ਨਾਲ ਦੇ ਰਹੇ ਹਾਂ ਇੱਕ LCD, ਨਾਲ ਚਾਰ ਗਿਫਟ ਹੋਰ ਦੇ ਰਹੇ ਹਾਂ।
ਜੀ, ਇਹ ਹੋ ਗਈ ਤੁਹਾਡੀ ਸਕੀਮ।
ਹਾਂਜੀ।
ਤੇ ਫਾਈਨਾਂਸ ਦੀ ਸੁਵਿਧਾ ਹੈਗੀ ਹੈ, ਕਦੇ ਵੀ ਜ਼ਰੂਰਤ ਪੈਂਦੀ ਹੈ ਆਪਾਂ ਆਪਣਾ
20,000 ਦੇ ਕੇ ਆਪਾਂ ਗੱਡੀ ਦੇ ਸਕਦੇ ਹਾਂ ਕਸਟਮਰ ਨੂੰ।
ਜੀ।
ਡਾਕੂਮੈਂਟ ਪੂਰੇ, ਆਧਾਰ ਕਾਰਡ, ਪੈਨ ਕਾਰਡ।
ਜੀ, ਬਹੁਤ ਹੀ ਵਧੀਆ। ਕਦੇ ਵੀ ਜ਼ਰੂਰਤ ਪੈਂਦੀ ਹੈ, ਆਪਾਂ ਕੋਈ ਰੁਜ਼ਗਾਰ ਚਲਾਉਣਾ ਹੈ, ਅੱਜ ਕੱਲ ਤੁਹਾਨੂੰ ਪਤਾ ਹੈ E-Rickshaw ਜਾਂ ਆਪਾਂ ਕੋਈ ਗੱਡੀ ਖਰੀਦਣੀ ਹੈ, ਬੜੇ ਪੈਸੇ ਲੱਗਦੇ ਨੇ। ਇੱਥੇ ਤੁਸੀਂ 20,000 ਰੁਪਇਆ ਦੇ ਕੇ ਪਰਮਪ੍ਰੀਤ ਸਿੰਘ ਨੂੰ ਮਿਲ ਕੇ ਇਹਨਾਂ ਨੂੰ 20,000 ਰੁਪਇਆ ਦੇ ਕੇ ਗੱਡੀ ਲੈ ਜਾਓ ਤੇ ਆਪਣਾ ਰੁਜ਼ਗਾਰ ਚਲਾਓ। ਬੜੀ ਆਸਾਨੀ ਨਾਲ ਕਿਸ਼ਤ ਆਪਾਂ ਭਰ ਸਕਦੇ ਹਾਂ ਤੇ ਨਾਲ ਗਿਫਟ ਵੀ ਪ੍ਰਾਪਤ ਕਰ ਸਕਦੇ ਹਾਂ। ਕਦੀ ਜ਼ਰੂਰਤ ਪੈਂਦੀ ਆਪਾਂ GRD Motors Zirakpur ਦੇ ਵਿੱਚ ਚੰਡੀਗੜ੍ਹ ਰੋਡ ਦੇ ਉੱਪਰ ਆਪਾਂ ਆ ਕੇ ਮਿਲ ਸਕਦੇ ਹਾਂ, ਫੋਨ ਕਾਲ ਕਰ ਸਕਦੇ ਹਾਂ। ਡਿਸਕ੍ਰਿਪਸ਼ਨ 'ਚ ਨੰਬਰ ਦਿੱਤੇ ਨੇ, ਸਕਰੀਨ ਦੇ ਉੱਪਰ ਵੀ ਨੰਬਰ ਚੱਲ ਰਹੇ ਨੇ, ਇਹਨਾਂ ਨੂੰ ਫੋਨ ਕਾਲ ਕਰਕੇ ਹੋਰ ਜਾਣਕਾਰੀ ਵੀ ਆਪਾਂ ਪ੍ਰਾਪਤ ਕਰ ਸਕਦੇ ਹਾਂ। ਅਗਲੇ ਵੀਡੀਓ ਤੱਕ ਦਿਓ ਆਗਿਆ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ। ਪਰਮਪ੍ਰੀਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।